Sarbjit sangrurvi ਦੀ ਕਵਿਤਾ। ਪਤਾ ਨਹੀਂ ਕਿਹੜੀ ਗੱਲੋਂ, ਪਤਾ ਨਹੀਂ ਕਿਹੜੀ ਗੱਲੋਂ ਮੈਨੂੰ ਪੱਥਰ ਕਹਿ ਦਿੰਦੀ, ਮੈਨੂੰ ਪੱਥਰ ਕਹਿ ਦਿੰਦੀ। ਫੁੱਲਾਂ ਵਾਂਗ ਮੁਰਝਾਇਆ ਚਿਹਰਾ ਮੇਰਾ ਤੱਕ ਕੇ, ਫੁੱਲਾਂ ਵਾਂਗ ਮੁਰਝਾਇਆ ਚਿਹਰਾ ਮੇਰਾ ਤੱਕ ਕੇ। ਉਸ ਵੱਲੋਂ ਮੈਨੂੰ ਕੁਝ ਕਹਿਣ ਦਾ ਹੋਣਾ ਹੈ ਕਾਰਨ ਕੋਈ, ਉਸ ਵੱਲੋਂ ਮੈਨੂੰ ਕੁਝ ਕਹਿਣ ਦਾ ਹੋਣਾ ਹੈ ਕਾਰਨ ਕੋਈ। ਹਰ ਮਾਰ ਉਸਦੀ ਹੱਸ ਸਹਾਰੀ ਮੈਂ, ਹਰ ਮਾਰ ਉਸਦੀ ਹੱਸ ਸਹਾਰੀ ਮੈਂ। ਦੁੱਖ ਸਹਾਰ ਨਿਭਾਈ ਯਾਰੀ ਮੈਂ, ਦੁੱਖ ਸਹਾਰ ਨਿਭਾਈ ਯਾਰੀ ਮੈਂ। ਲੁਟਾ ਦਿੱਤੀ ਦਿਲੋਂ, ਲੁਟਾ ਦਿੱਤੀ ਦਿਲੋਂ ਦੌਲਤ ਸਾਰੀ ਮੈਂ। ਇਸ਼ਕ ਵਿੱਚ ਉਸਦੇ ਹਰ ਪਲ ਬਿਤਾਵਾਂ, ਬਿਤਾਵਾਂ ਵਾਂਗ ਭਿਖਾਰੀ ਮੈਂ, ਬਿਤਾਵਾਂ ਵਾਂਗ ਭਿਖਾਰੀ ਮੈਂ। ਜਾਂ ਅਸਲ ਕਾਰਨ ਇਹ ਹੋਣਾ ਕਿ ਪੱਥਰ ਨੂੰ ਪੱਥਰ ਤੇ ਬਸ ਪੱਥਰ ਨਜ਼ਰ ਆਉਂਦਾ ਹੈ। ਜਾਂ ਅਸਲ ਕਾਰਨ ਇਹ ਹੋਣਾ ਕਿ ਪੱਥਰ ਨੂੰ ਪੱਥਰ ਤੇ ਬਸ ਪੱਥਰ।